ਦੇਖੋ, ਇਹ ਬਹੁਤ ਦੁੱਖ ਦੀ ਘੜੀ ਹੈ। ਤਾਂ ਹੀ ਕਿਹਾ ਕਿਸੇ ਨੇ ਵੀ ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਜਦੋਂ ਸਾਹ ਨਾ ਆਇਆ ਤੇ ਬੰਦਾ ਮਿੱਟੀ ਹੋ ਜਾਂਦਾ। ਤੇ ਇਸੇ ਤਰੀਕੇ ਦੇ ਨਾਲ ਇਸ ਪਰਿਵਾਰ ਸਾਡੇ ਜਿਹੜੀ ਦੁਨੀਆ ਤੋਂ ਰੁਖਸਤ ਹੋਈ ਹੈ ਪ੍ਰਵੀਨ ਸਾਡੀ ਭੈਣ, ਉਹ ਭੈਣ ਸੀ ਸਾਡੀ ਤੇ ਬੜੇ ਨਿੱਘੇ ਸੁਭਾਅ ਦੀ ਮਾਲਕ ਸੀ। ਇਹੋ ਜੀਆਂ ਲੇਡੀਜ਼ ਬਹੁਤ ਘੱਟ ਰੇਅਰ ਪੈਦਾ ਹੁੰਦੀਆਂ। ਇੰਨਾ ਮਿੱਠਾ ਸੁਭਾਅ, ਇੰਨਾ ਮਿੱਠ ਬੋਲੜਾ, ਇੰਨਾ ਹਰ ਇੱਕ ਦੇ ਨਾਲ ਪਿਆਰ ਕਰਨ ਵਾਲੀ ਉਹ ਅ, ਸਾਡੀ ਭੈਣ ਜਿਹੜੀ ਦੁਨੀਆ ਤੋਂ ਚਲੀ ਗਈ ਹੈ। ਅ, ਜਿਹਦੀ ਕੁੱਖ ਨੂੰ ਭਾਗ ਲੱਗਿਆ, ਦੋ ਬੇਟੇ ਅ, ਸਨੀ ਤੇ ਮਨੀ, ਦੋ ਬੇਟੇ ਉਹਨਾਂ ਨੇ ਅ, ਸਮਾਜ ਨੂੰ ਜਿਹੜੇ ਅ, ਜਿਹਨੂੰ ਖਾਨ ਸਾਹਿਬ ਦਾ ਰੁਤਬਾ ਮਿਲਿਆ, ਇ- ਇਮਰਾਨ ਤੋਂ ਬਾਅਦ ਖਾਨ ਸਾਹਿਬ ਦਾ ਰੁਤਬਾ ਮਿਲ ਗਿਆ। ਤੇ ਖਾਨ ਸਾਹਿਬ ਦੀ ਮਾਂ ਤੇ ਸਾਡੇ ਸਨੀ ਦੀ ਮਾਂ ਅੱਜ ਦੁਨੀਆ ਵਿੱਚ ਨਹੀਂ ਰਹੀ। ਔਰ ਇਹ ਜਿਹੜਾ ਦੁੱਖ ਹੈ, ਇਹਨੂੰ ਕੋਈ ਵੰਡਾ ਨਹੀਂ ਸਕਦਾ, ਲੇਕਿਨ ਦਿਲਾਸਾ ਦੇਣ ਵਾਸਤੇ ਅੱਜ ਦੁਨੀਆ ਭਰ ਦੇ ਲੋਕ ਜਿਹੜੇ ਆ ਇੱਥੇ ਅੱਜ ਪਹੁੰਚੇ ਆ।